ਸਤਿ ਸ਼੍ਰੀ ਅਕਾਲ ਦਰਸ਼ਕੋ, ਇਹ ਤੁਸੀਂ ਦੇਖ ਰਹੇ ਹੋ Apna pind Nadala channel ਤੇ ਮੈਂ ਹਰਪ੍ਰੀਤ ਸਿੰਘ ਕੋਤੜਾ। ਦਰਸ਼ਕੋ, ਅੱਜ ਜਿਹੜੀਆਂ ਤਸਵੀਰਾਂ ਅਸੀਂ ਤੁਹਾਡੇ ਨਾਲ ਸਾਂਝੀਆਂ ਕਰਨ ਜਾ ਰਹੇ ਹਾਂ, ਸਭ ਤੋਂ ਪਹਿਲਾਂ ਮੈਂ ਤੁਹਾਨੂੰ ਦੱਸਣਾ ਚਾਹਾਂਗਾ, ਅੱਜ ਸਾਡੀ ਟੀਮ ਪਹੁੰਚੀ ਜੀ ਹਲਕਾ ਭੁਲੱਥ ਦਾ ਉਹ ਮਾਣਮੱਤਾ ਪਿੰਡ ਪਿੰਡ ਹੈਗਾ ਜੀ ਨਡਾਲਾ, ਜਿੱਥੇ ਅੱਜ ਅਸੀਂ ਗੱਲਬਾਤ ਕਰਨ ਜਾਂਦੇ ਹਾਂ। ਸਾਹਮਣੇ ਤੁਸੀਂ ਇਹ ਸਰਕਾਰੀ ਹਸਪੀਟਲ ਦੇਖ ਸਕਦੇ ਹੋ ਨਡਾਲੇ ਦੇ। ਅਸੀਂ ਇਸ ਟਾਈਮ ਸਰਕਾਰੀ ਹਸਪੀਟਲ 'ਚ ਖਲੋਤੇ ਹੋਏ ਹਾਂ, ਜਿੱਥੇ ਤੁਸੀਂ ਦੇਖ ਸਕਦੇ ਹੋ ਤੰਦਰੁਸਤ ਪੰਜਾਬ ਸਿਹਤ ਕੇਂਦਰ। ਤੁਹਾਨੂੰ ਦੱਸਣਾ ਚਾਹਾਂਗੇ, ਪੰਜਾਬ ਸਰਕਾਰ ਨੇ ਬਹੁਤ ਵੱਡਾ ਤੇ ਸ਼ਲਾਘਾ ਜਿਹੜਾ ਸ਼ਲਾਘਾਯੋਗ ਜਿਹੜਾ ਉਪਰਾਲਾ ਕੀਤਾ, ਉਹ ਕੀ ਕੀਤਾ ਵਾ? ਪਿੰਡ ਨਡਾਲੇ ਦੇ ਵਿੱਚ ਡ- ਡਾਕਟਰੀ ਫੈਸਿਲਿਟੀ ਦੀ ਜੇ ਆਪਾਂ ਗੱਲ ਕਰੀਏ, ਕੋਈ ਡਾਕਟਰੀ ਫੈਸਿਲਿਟੀ ਨਹੀਂ ਸੀ ਹੈਗੀ। ਜੇ ਆਪਾਂ ਅ, ਹੁਣ ਦੀ ਆਪਾਂ ਸਰਕਾਰ ਦੀ ਜੇ ਆਪਾਂ ਗੱਲ ਕਰੀਏ, ਸਰਕਾਰ ਵੱਲੋਂ ਪੰਜਾਬ ਦੇ ਜਿਹੜੇ ਮੁੱਖ ਮੰਤਰੀ ਹਨ ਸਰਦਾਰ ਭਗਵੰਤ ਮਾਨ ਸਾਹਿਬ, ਉਹਨਾਂ ਦੀ ਯੋਗਵਾਈ ਹੇਠ ਨਡਾਲੇ ਦੇ ਵਿੱਚ ਖੁੱਲ੍ਹ ਚੁੱਕਾ ਵਾ ਮੁਹੱਲਾ ਕਲੀਨਿਕ। ਅੱਜ ਅਸੀਂ ਮੁਹੱਲਾ ਕਲੀਨਿਕ ਵਿਖੇ ਪਹੁੰਚੇ ਹੋਏ ਹਾਂ। ਨਡਾਲੇ ਦੇ ਵਿੱਚ ਜਿਹੜਾ ਮੁਹੱਲਾ ਕਲੀਨਿਕ ਖੁੱਲ੍ਹਾ ਹੋਇਆ ਵਾ, ਸਰਦਾਰ ਭਗਵੰਤ ਮਾਨ ਸਾਹਿਬ ਜਿਹੜੇ ਪੰਜਾਬ ਦੇ ਮੁੱਖ ਮੰਤਰੀ ਹਨ, ਉਹਨਾਂ ਦੇ ਯੋਗਵਾਈ ਹੇਠ ਅਤੇ ਹਲਕਾ ਭੁਲੱਥ ਦੇ ਜਿਹੜੇ ਆਮ ਆਦਮੀ ਪਾਰਟੀ ਦੇ ਜਿਹੜੇ ਜਿਹੜੇ ਹ- ਹਲਕਾ ਭੁਲੱਥ ਦੇ ਇੰਚਾਰਜ ਜਿਹੜੇ ਹਰਸਿਮਰਨ ਸਿੰਘ ਹ- ਹਰਸਿਮਰਨਜੀਤ ਸਿੰਘ ਸ- ਇਹ ਘੁੰਮਣ ਹੋਣਾ ਦੀ ਯੋਗਵਾਈ ਹੇਠ ਜਿਹੜਾ ਇਹ ਮੁਹੱਲਾ ਕਲੀਨਿਕ ਜਿਹੜਾ ਨਡਾਲੇ ਦੇ ਵਿੱਚ ਖੁੱਲ੍ਹ ਚੁੱਕਾ। ਅੱਜ ਅਸੀਂ ਗੱਲਬਾਤ ਕਰਨ ਜਾ ਰਹੇ ਹਾਂ, ਅੰਦਰ ਜਿਹੜੇ ਇਹ ਲੋਕ ਜਿਹੜੇ ਆਪਣੀ ਡਾਕਟਰੀ ਫੈਸਿਲਿਟੀ ਲੈਣ ਵਾਸਤੇ, ਡਾਕਟਰੀ ਸਹੂਲਤ ਲੈਣ ਵਾਸਤੇ ਆਏ ਨੇ, ਉਹਨਾਂ ਨਾਲ ਵੀ ਥੋੜ੍ਹੀ ਜਿਹੀ ਗੱਲਬਾਤ ਕਰਾਂਗੇ। ਉਸ ਤੋਂ ਪਹਿਲਾਂ ਜਿਹੜੇ ਆਮ ਆਦਮੀ ਪਾਰਟੀ ਦੇ ਜਿਹੜੇ ਲੋਕ ਇੱਥੇ ਆਗੂ ਜਿਹੜੇ ਨੇ ਇੱਥੇ ਖਲੋਤੇ ਹੋਏ ਨੇ, ਥੋੜ੍ਹੀ ਜਿਹੀ ਉਹਨਾਂ ਦੇ ਨਾਲ ਵੀ ਆਪਾਂ ਥੋੜ੍ਹੀ ਜਿਹੀ ਗੱਲਬਾਤ ਕਰਾਂਗੇ। ਬਿੱਟਾ ਜੀ ਖਲੋਤੇ ਹੋਏ ਨੇ, ਲੱਖਾ ਜੀ ਖਲੋਤੇ ਹੋਏ ਨੇ, ਹੋਰ ਬਹੁਤ ਸਾਰੇ ਜਿਹੜੇ ਆਗੂ ਜਿਹੜੇ ਆ ਆਮ ਆਦਮੀ ਪਾਰਟੀ ਦੇ ਖਲੋਤੇ ਹੋਏ ਨੇ। ਇਹ ਲੱਖੇ ਭਾਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਲੱਖਾ ਜੀ, ਆਪਾਂ ਜੇ ਸੁੱਖ ਸਹੂਲਤ ਦੀ ਗੱਲ ਕਰੀਏ, ਪਹਿਲਾਂ ਤੇ ਗੱਲਾਂ ਕਰਾਂ ਜਾਂ ਆਪਾਂ ਨਡਾਲੇ ਦੀ ਕੋਈ ਸੁੱਖ ਸਹੂਲਤ ਨਹੀਂ ਹੋਣੀ ਸੀ। ਜੇ ਆਮ ਆਦਮੀ ਪਾਰਟੀ ਦੀ ਗੱਲ ਕਰੀਏ, ਆਮ ਆਦਮੀ ਪਾਰਟੀ ਨੇ ਬਹੁਤ ਵੱਡਾ ਤੇ ਸ਼ਲਾਘਾਯੋਗ ਉਪਰਾਲਾ ਕੀਤਾ। ਕੀ ਕਹਿਣਾ ਚਾਹੋਗੇ, ਮੁਹੱਲਾ ਕਲੀਨਿਕ ਜਿਹੜਾ ਨਡਾਲੇ ਦੇ ਵਿੱਚ ਖੁੱਲ੍ਹਾ ਵਾ?
ਬਹੁਤ ਵਧੀਆ ਕੰਮ ਕੀਤਾ ਜੀ ਸਰਦਾਰ ਭਗਵੰਤ ਸਿੰਘ ਮਾਨ ਜੀ, ਹਲਕਾ ਇੰਚਾਰਜ ਹਰਸਿਮਰਤ ਸਿੰਘ ਘੁੰਮਣ ਜੀ ਨੇ, ਜਿਨ੍ਹਾਂ ਨੇ ਸਾਨੂੰ ਨਡਾਲੇ ਦੇ ਵਿੱਚ ਮਤਲਬ ਕਿ ਕੋਈ ਹੋਸਪਿਟਲ ਹੈ ਨਹੀਂ, ਮਤਲਬ ਬਿਲਕੁਲ ਹੋਸਪਿਟਲ ਵੀ ਬੰਦ ਹੋ ਗਿਆ ਹੈ।
ਹਾਂਜੀ ਹਾਂਜੀ
ਸਾਡੇ ਕਹਿਣ 'ਤੇ ਚਲੋ ਅਸੀਂ ਰਿਕੁਐਸਟ ਕੀਤੀ ਅੱਗੋਂ ਭਾਜੀ ਇਹਨਾਂ ਨੇ ਸੀ ਐਮ ਸਾਹਿਬ ਦੀ ਰਿਕੁਐਸਟ ਕੀਤੀ ਸਾਨੂੰ ਮੁਹੱਲਾ ਕਲੀਨਿਕ ਦਾ। ਅੱਜ ਲੋਕ ਬਹੁਤ ਬ- ਮ- ਇਲਾਕੇ ਦੇ ਲੋਕ ਬੜੇ ਖੁਸ਼ ਹੈ, ਇੱਥੋਂ ਦਵਾਈਆਂ ਮਿਲਦੀਆਂ। ਵੇਖੋ ਜੀ, ਮਾੜੇ ਬੰਦੇ ਲਈ ਤਾਂ ਰੱਬ ਆ।
ਬਿਲਕੁਲ ਬਿਲਕੁਲ ਜੀ।
ਠੀਕ ਹੈ ਜੀ, ਤਗੜਾ ਜਿੱਥੋਂ ਮਰਜ਼ੀ ਦਵਾਈ ਲੈ ਸਕਦਾ, ਮਾੜਾ ਦੇ ਮਾੜੇ ਲਈ ਔਖਾ ਆ।
ਲੋਕਾਂ ਨੇ ਵੀ ਪ੍ਰਸ਼ੰਸਾ ਕੀਤੀ ਹੈ ਸਰਦਾਰ ਭਗਵੰਤ ਮਾਨ ਭਗਵੰਤ ਮਾਨ ਸਾਹਿਬ ਹੋਣਾ ਦੀ।
ਹਾਂਜੀ ਹਾਂਜੀ, ਬਹੁਤ ਜੀ, ਬਹੁਤ ਵਧੀਆ ਕੰਮ ਕੀਤਾ ਜੀ ਇਹ ਬਹੁਤ।
ਠੀਕ, ਹੋਰ ਵੀ ਗਾਂਹ ਜਿਹੜੇ ਕੰਮ ਜਿਹੜੇ ਰੁਕੇ ਹੋਏ ਨੇ, ਉਹ ਵੀ ਤੁਸੀਂ ਪਹਿਲ ਦੇ ਆਧਾਰ ਤੇ ਕਰਾਓਗੇ ਆਮ ਆਦਮੀ ਪਾਰਟੀ ਵੱਲੋਂ ਜਿੱਦਾਂ?
ਹਾਂਜੀ ਹਾਂਜੀ, ਬਹੁਤ ਵਧੀਆ ਜੀ। ਸੀਵਰੇਜ ਦਾ ਵੀ ਕੰਮ ਸ਼ੁਰੂ ਕਰਵਾਇਆ ਵਾ, ਚਲੋ ਆ ਪੈਪ ਓਵਰਫਲੋ ਦੇ ਗਲੀਆਂ ਬਣਨੀਆਂ ਜਿੰਨੀਆਂ ਮਤਲਬ ਕਿ।
ਅੱਛਾ ਜੀ। ਅੱਛਾ, ਗਲੀਆਂ ਵੀ ਆਮ ਆਦਮੀ ਪਾਰਟੀ ਵੱਲੋਂ ਜਿਹੜੀਆਂ ਬਣ ਜਾ ਬਣਦੀਆਂ ਪਈਆਂ ਹਨਾ?
ਹਾਂਜੀ ਹਾਂਜੀ, ਸਾਰੀਆਂ ਜਿੰਨੀਆਂ ਨੀਵੀਆਂ ਹੋ ਗਈਆਂ ਗਲੀਆਂ, ਮਤਲਬ ਪਾਣੀ ਖਲੋਂਦਾ ਵਾ, ਉਹ ਸਾਰੀਆਂ ਗਲੀਆਂ ਅਸੀਂ ਉੱਚੀਆਂ ਕਰਾਉਣ ਡੇ ਪਹਿਲ ਦੇ।
ਹੂੰ ਹੂੰ ਲਗਭਗ ਕਿੰਨੀਆਂ ਕੁ ਗਲੀਆਂ ਜਿਹੜੀਆਂ ਤੁਸੀਂ ਮੁਰੰਮਤ ਕਰਾਤੀ ਜਾਂ ਬਣਾਤੀਆਂ ਨੇ ਜਿੱਦਾਂ?
ਅਸੀਂ ਤਿੰਨ ਤੋਂ ਚਾਰ ਗਲੀਆਂ, ਚਾਰ ਪੰਜ ਗਲੀਆਂ ਇੱਦਾਂ ਦੀਆਂ ਜਿਹੜੀਆਂ ਬਿਲਕੁਲ ਲੋਕਾਂ ਦੇ ਘਰ ਮਤਲਬ ਪਾਣੀ ਵੜਦਾ ਸੀ, ਉਹ ਅਸੀਂ ਮਤਲਬ ਪਹਿਲ ਦੇ ਆਧਾਰ 'ਤੇ ਕਰਾਈਆਂ ਸੀ ਸਰ।
ਹਾਂ, ਅੱਛਾ, ਮਤਲਬ ਉਹ ਮੁਰੰਮਤ ਕਰਾਤੀ ਪੂਰੀ ਹਨਾ?
ਹਾਂਜੀ ਹਾਂਜੀ, ਬਿਲਕੁਲ ਕਰਾਤੀਆਂ ਜੀ।
ਤੇ ਇਹ ਸਾਰਾ ਐਡਵੋਕੇਟ ਹਰਸਿਮਰਤ ਸਿੰਘ ਜੀਤ ਸਿੰਘ ਘੁੰਮਣ ਜਿਹੜੇ ਹਲਕਾ ਇੰਚਾਰਜ, ਉਹਨਾਂ ਵੱਲੋਂ ਹੀ?
ਉਹਨਾਂ ਦੀ ਅਗਵਾਈ 'ਚ ਕੰਮ ਹੋਣ ਡਿਆ ਜੀ ਇਸ ਟਾਈਮ, ਉਹ ਹਲਕਾ ਇੰਚਾਰਜ ਦੀ ਅਗਵਾਈ 'ਚ।
ਠੀਕ ਹੈ,
ਅਸੀਂ ਜੋ ਕੰਮ ਕਹਿੰਦੇ ਸਾਡਾ ਉਹ ਕਰਾਉਣ ਡਏ ਆ ਜੀ। ਪਹਿਲ ਦੇ ਆਧਾਰ 'ਤੇ ਸਾਡੇ ਨਡਾਲੇ ਦਾ ਕੰਮ ਵਧੀਆ ਤਰੀਕੇ ਨਾਲ ਕਰਦੇ।
ਠੀਕ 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 ਹੈ, ਠੀਕ ਠੀਕ ਹੈ।
ਹਾਂਜੀ
ਲੱਖਾ ਜੀ, ਬਹੁਤ ਬਹੁਤ ਤੁਹਾਡਾ ਧੰਨਵਾਦ। ਆਪਾਂ ਬਿੱਟਾ ਜੀ ਨਾਲ ਗੱਲ। ਬਿੱਟਾ ਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਭਾਜੀ, ਸਤਿ ਸ਼੍ਰੀ ਅਕਾਲ।
ਕੀ ਕਹਿਣਾ ਚਾਹੋਗੇ, ਪੰਜਾਬ ਨੇ ਐਡਾ ਵੱਡਾ ਜਿਹੜਾ ਉਪਰਾਲਾ ਕੀਤਾ ਕਿ ਮੁਹੱਲਾ ਕਲੀਨਿਕ ਜਿਹੜੇ ਪਿੰਡ ਪਿੰਡ ਸ਼ਹਿਰ ਸ਼ਹਿਰ ਵਿੱਚ ਜਿਹੜੇ ਖੋਲ੍ਹ ਦਿੱਤੇ ਗਏ ਨੇ, ਕੀ ਕਹਿਣਾ ਚਾਹੋਗੇ? ਸੁੱਖ ਸਹੂਲਤਾਂ ਜੀ ਆਪਾਂ ਗੱਲ ਕਰੀਏ।
ਸਭ ਤੋਂ ਪਹਿਲਾਂ ਜੀ ਸਰਦਾਰ ਭਗਵੰਤ ਸਿੰਘ ਮਾਨ ਜੀ, ਕੇਜਰੀਵਾਲ ਜੀ ਅਤੇ ਆਪਣੇ ਹਲਕਾ ਇੰਚਾਰਜ ਹਰਸਿਮਰਤ ਸਿੰਘ ਘੁੰਮਣ ਜੀ ਦਾ ਬਹੁਤ ਬਹੁਤ ਧੰਨਵਾਦ ਹੈ ਜੀ।
ਹੂੰ
ਠੀਕ ਹੈ ਜੀ। ਅਸੀਂ ਜਿਹੜਾ ਵੀ ਅਸੀਂ ਬੜੀ ਦੇਰ ਦੇ ਪਿੱਛੇ ਲੱਗੇ ਸੀ ਕਿ ਸਾਨੂੰ ਇਹ ਮੁਹੱਲਾ ਕਲੀਨਿਕ ਖੁਲ੍ਹਾ ਕੇ ਦਿਓ। ਤਕਰੀਬਨ ਤਾਂ ਅੱਠ ਨੌ ਮਹੀਨੇ ਹੋ ਗਏ ਚੱਲਦੇ ਨੂੰ। ਬਹੁਤ ਵਧੀਆ ਕੰਮ ਹੈ ਜੀ।
ਹੂੰ ਹੂੰ ਹਾਂਜੀ।
ਅਤੇ ਪਹਿਲਾਂ ਅਸੀਂ ਇੱਕ ਵਾਰੀ ਇੱਥੇ ਆਏ, ਬੜਾ ਘਾਹ ਬੂਟ ਸੀ ਸਭ ਕੁਛ, ਅਤੇ ਸਾਡੀ ਫੁਲਵਾੜੀ ਟੀਮ ਨੇ ਹੀ ਆ ਸਾਰੇ ਫੁੱਲ ਬੂਟੇ ਲਾਏ, ਸਫਾਈ ਕਰਾਈ।
ਹੂੰ ਹੂੰ ਹੂੰ
ਬਾਅਦ 'ਚ ਸਫਾਈ ਹੋਣ ਤੋਂ ਬਾਅਦ ਬਾਅਦ 'ਚ ਅਸੀਂ ਸਿਮਰਨ ਜੀ ਕੋਲ ਗਏ ਹਾਂ।
ਅੱਛਾ, ਘੁੰਮ ਜਿਹੜੇ ਹਲਕਾ ਇੰਚਾਰਜ ਨੇ ਹਲਕਾ ਭੁਲੱਥ ਦੇ।
ਹਾਂਜੀ ਹਾਂਜੀ, ਸਿਮਰਨ ਜੀ, ਹਾਂਜੀ।
ਹਾਂਜੀ ਹਾਂਜੀ।
ਉਹਨਾਂ ਨਾਲ ਜਾ ਗੱਲਬਾਤ ਕੀਤੀ ਕਿ ਸਾਨੂੰ ਹੋਸਪਿਟਲ ਦੀ ਸੁਵਿਧਾ ਚਾਹੀਦੀ ਇੱਥੇ।
ਅੱਛਾ ਜੀ,
ਚਲੋ ਆਹ ਜਿਹੜਾ ਮੁਹੱਲਾ ਕਲੀਨਿਕ ਟੈਂਪਰੇਰੀ ਆ ਜੀ, ਇਸ ਤੋਂ ਬਾਅਦ ਹੋਸਪਿਟਲ ਦਾ ਵੀ ਪ੍ਰਪੋਜ਼ਲ ਪਿਆ ਹੋਇਆ ਵਾ।
ਅੱਛਾ ਜੀ। ਅੱਛਾ, ਟੈਂਟ ਲੱਗਾ ਹੋਇਆ, ਸਾਰਾ ਕਾਗਜ਼ ਪੱਤਰਾਂ ਚੜਿਆ ਹੋਏ।
ਹਾਂਜੀ ਹਾਂਜੀ ਹਾਂਜੀ, ਹੋ ਸਕਦਾ ਵੀ ਬਹੁਤ ਜਲਦੀ ਉਹ ਵੀ ਆਪਾਂ ਨੂੰ ਮਿਲ ਜਾਵੇ, ਹੋਸਪਿਟਲ ਇੱਥੇ ਵੱਡਾ ਮਿਲ ਜਾਵੇ ਆਪਾਂ
ਹਾਂਜੀ ਹਾਂਜੀ ਹਾਂਜੀ।
ਤੇ
ਪੱਚੀ ਪੱਚੀ ਬੈੱਡ।
ਨੂੰ ਪੱਚੀ ਪੱਚੀ ਬੈੱਡ ਦਾ।
ਬਿੱਟਾ ਜੀ, ਆਪਾਂ ਲੋਕਾਂ ਦੇ ਨਾਲ ਵੀ ਗੱਲ ਕੀਤੀ, ਉਹਨਾਂ ਨੇ ਕਿਹਾ ਕਿ ਜਿਹੜੀ ਭਗਵੰਤ ਮਾਨ ਸਾਹਿਬ ਹੋਣਾ ਦੀ ਜਿਹੜੀ ਸੋਚ ਬਹੁਤ ਵਧੀਆ ਸੋਚ ਆ, ਮਤਲਬ ਵਧੀਆ ਸਰਕਾਰ ਆਪਾਂ ਕਹਿ ਸਕਦੇ ਹਾਂ, ਉਹਨਾਂ ਨੇ ਪ੍ਰਸ਼ੰਸਾ ਕੀਤੀ ਲੋਕਾਂ ਨੇ ਸਰਕਾਰ ਦੀ।
ਬਿਲਕੁਲ ਜੀ, ਬਿਲਕੁਲ ਜੀ, ਬਿਲਕੁਲ ਬਿਲਕੁਲ ਜੀ। ਤੁਸੀਂ ਉਹ ਦੇਖਣਾ ਸਾਡੇ ਮੁਹੱਲੇ, ਮਾਨਾਂ ਦੇ ਮੁਹੱਲੇ ਤੁਸੀਂ ਲੰਘਦੇ ਦੇਖਿਆ ਹੋਣਾ, ਕਿੰਨਾ ਪਾਣੀ ਨਾਲੀ ਦੇ ਹੀ ਪਾਣੀ ਇੱਥੇ ਚੜਿਆ ਰਹਿੰਦਾ ਸੀ।
ਹੂੰ ਅੱਛਾ ਜੀ।
ਤਕਰੀਬਨ ਛੇ ਤੋਂ ਸੱਤ ਗਲੀਆਂ ਜਿਹੜੀਆਂ ਮੇਰੇ ਮੁਹੱਲੇ ਹੀ ਤਿਆਰ ਹੋਈਆਂ ਨੇ, ਜੋ ਅਸੀਂ ਅਸੀਂ ਗਿਆ ਜਾ ਕੇ ਮੈਂ ਵੀਡੀਓ ਦਿਖਾਈਆਂ ਜਾ ਕੇ, ਵੀਡੀਓ ਮੇਰੇ ਕੋਲ ਹੁਣ ਵੀ ਪਈਆਂ, ਜਿਹੜੇ ਮੁਹੱਲੇ ਦੀਆਂ ਜਿਹੜੇ ਗੰਦ ਜਿਹੜੇ ਆਏ, ਉਹਨਾਂ ਨੇ ਭਾਜੀ ਹੋਰਾਂ ਨੇ ਆਪ ਆਣ ਕੇ ਦੇਖ ਕੇ, ਮੌਕਾ ਦੇਖ ਕੇ ਨਾਲ ਹੀ ਕੰਮ ਸ਼ੁਰੂ ਕਰਵਾਤਾ।
ਹਾਂਜੀ। ਹੂੰ ਠੀਕ। ਮੈਂ ਜਿਹੜੀ ਡਾਕਟਰੀ ਫੈਸਿਲਿਟੀ ਜਿਹੜੀ ਪੂਰੀ ਮਿਲਦੀ ਵੇ, ਦਵਾਈਆਂ ਦਵਾਈਆਂ ਤੋਂ ਸਭ ਕੁਛ, ਜਿੱਦਾਂ ਲੋਕੀ ਖੁਸ਼ ਨੇ ਹਨਾ ਜਿੱਦਾਂ?
ਬਿਲ ਬਿਲਕੁਲ ਜੀ, ਬਿਲਕੁਲ ਜੀ, ਦਵਾਈਆਂ ਪੂਰੀਆਂ ਮਿਲ ਰਹੀਆਂ ਜੀ, ਆਪਣੇ ਟੈਸਟ ਫ੍ਰੀ ਹੋ ਰਿਹਾ ਜੀ।
ਅੱਛਾ।
ਬਹੁਤ ਵਧੀਆ ਕੰਮ ਹੋ ਰਿਹਾ ਜੀ ਮੁਹੱਲਾ ਕਲੀਨਿਕ ਦੇ ਵਿੱਚ ਹੀ। ਜਦੋਂ ਹੋਸਪਿਟਲ ਇੱਥੇ ਬਣਦਾ ਤਾਂ ਮੁਹੱਲਾ ਕਲੀਨਿਕ ਆਪਣੀ ਥਾਂ 'ਤੇ ਅਲੱਗ ਰਹੇਗਾ, ਉਹ ਵੀ ਰਹੇਗਾ ਨਾਲ ਅਤੇ ਹੋਸਪਿਟਲ ਵੀ ਬਣੇਗਾ।
ਹੂੰ ਤੇ ਅਸੀਂ ਹੁਣੇ ਲੋਕਾਂ ਨਾਲ ਇਹ ਗੱਲਬਾਤ ਕੀਤੀ, ਉਹਨਾਂ ਨੇ ਸਾਨੂੰ ਦੱਸਿਆ ਕਿ ਜਿਹੜੇ ਆਪਾਂ ਟੈਸਟ ਕਰਾਉਂਦੇ ਹਾਂ ਇੱਥੇ ਫ੍ਰੀ ਹੁੰਦੇ ਵੇ, ਜੇ ਅਸੀਂ ਬਾਹਰੋਂ ਕਰਾਈਏ ਪੰਦਰਾਂ ਸੌ ਦੋ ਹਜ਼ਾਰ ਰੁਪਈਆ ਲੱਗ ਜਾਂਦਾ, ਪਰ ਵਧੀਆ ਗੱਲ ਕੀਤੀ ਉਹਨਾਂ ਨੇ ਸਾਡੇ ਨਾਲ ਜੀ।
ਬਿਲਕੁਲ ਜੀ, ਬਿਲਕੁਲ ਜੀ। ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਪਹਿਲਾਂ ਹੀ ਵੀ ਇਹੋ ਹੀ ਕੋਈ ਮੋਟਿਵ ਸੀਗਾ ਕਿ ਆਪਣਾ ਜਿਹੜਾ ਵੀ ਕੋਈ ਵੀ ਕੰਮ ਆਪਾਂ ਪਹਿਲ ਦੇ ਆਧਾਰ 'ਤੇ ਆਪਾਂ ਪੰਜਾਬ ਨੂੰ ਦੇਣਾ ਵਾ, ਸੋਨੇ ਦੀ ਚਿੜੀ ਬਣਾਉਣਾ ਪੰਜਾਬ ਨੂੰ, ਫਿਰ ਤੋਂ ਦੁਬਾਰਾ ਹਰਿਆ ਭਰਿਆ ਬਣਾਉਣਾ।
ਬਿਲਕੁਲ ਬਿਲਕੁਲ ਬਿਲਕੁਲ।
ਉਹ ਆਪਣੀ ਕੋਸ਼ਿਸ਼ ਕਰ ਰਹੇ ਨੇ।
ਤੇ ਹੋਰ ਕਿ ਅੱਛਾ
ਬਾਕੀ ਵਿਰੋਧੀ ਤੁਹਾਨੂੰ ਪਤਾ ਹੀ ਹੈ ਬਹੁਤ ਨੇ, ਉਹ ਕੰਮ ਕਰਨ ਵਾਲੇ ਇੱਕ ਹੈ ਅਤੇ ਖਿੱਚਣ ਵਾਲੀਆਂ ਕਿੰਨੀਆਂ।
ਅੱਛਾ। ਬਿੱਟੇ ਸਨ ਆਮ ਆਦਮੀ ਪਾਰਟੀ ਦੇ ਆਗੂ ਜਿਹੜੇ ਲੱਖਾ ਜੀ ਤੇ ਨਾਲ ਬਿੱਟਾ ਜੀ ਤੇ ਹੋਰ ਸਾਡੇ ਹਰਪਾਲ ਜੀ, ਜਿਨ੍ਹਾਂ ਨੇ ਆਪਾਂ, ਹਰਪਾਲ ਜੀ ਸਤਿ ਸ੍ਰੀ ਅਕਾਲ, ਤੁਹਾਡੇ ਨਾਲ ਵੀ ਗੱਲ ਕਰ ਲੈਂਦੇ ਆ।
ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਜੀ।
ਕਿੱਦਾਂ ਦਾ ਜਿਹੜਾ ਆਪਣੇ ਸੁੱਖ ਸਹੂਲਤਾਂ ਵਾਸਤੇ ਜਿਹੜਾ ਮੁਹੱਲਾ ਕਲੀਨਿਕ ਖੋਲ੍ਹਿਆ ਨਡਾਲੇ ਦੇ ਵਿੱਚ?
ਪਹਿਲਾਂ ਤਾਂ ਮੈਂ ਸਭ ਤੋਂ ਪਹਿਲਾਂ ਆਪਣੇ ਮੁੱਖ ਮੰਤਰੀ ਸਾਹਿਬ ਤੇ ਆਪਣੇ ਹਲਕਾ ਇੰਚਾਰਜ ਜਿਹੜਾ ਸਿਮਰਨ ਸਿੰਘ ਜੀ, ਇਹਨਾਂ ਦਾ ਧੰਨਵਾਦ ਕਰਨਾ ਚਾਹੁੰਦਾ ਹੂੰ। ਬਾਕੀ ਸਾਡੇ ਮੈਂਬਰ ਜਿਹੜੇ ਆਗੂ ਨੇ, ਉਹਨਾਂ ਨੇ ਸਾਰੀ ਗੱਲਬਾਤ ਕਰ ਲਿੱਤੀ ਹੈ, ਮੈਂ ਵੀ ਉਹੀ ਗੱਲਬਾਤ ਕਰਨਾ।
ਤੁਹਾਨੂੰ ਪੂਰੀ ਖੁਸ਼ੀ ਹੈ ਮੁਹੱਲਾ ਕਲੀਨਿਕ ਖੁੱਲ੍ਹ ਗਿਆ ਤੁਹਾਡੇ ਨਡਾਲੇ ਦੇ ਵਿੱਚ?
ਸਾਨੂੰ ਬਹੁਤ ਵੱਡੀ ਖੁਸ਼ੀ ਹੈ, ਸਾਡੇ ਇੱਥੇ ਟੈਸਟ ਹੋ ਰਹੇ ਨੇ, ਲੋਕਾਂ ਦੇ ਸਹੂਲਤਾਂ ਮਿਲੀ ਜਾਂਦੀ, ਦਵਾਈ ਮਿਲੀ ਜਾਂਦੀ ਹੈ। ਇਹ ਤੋਂ ਵੱਧ ਕੇ ਅੱਜ ਤੱਕ ਨਹੀਂ ਇਸ ਤਰ੍ਹਾਂ ਦਾ ਕੋਈ ਕੰਮ ਹੋਇਆ। ਬਾਕੀ ਜੇ ਸਿਆਸਤੀ ਇੱਥੇ ਚੱਲਦੀ ਵੀ ਹੈ, ਨਾਲੇ ਬੰਦ ਕਰਾ ਦੇਣ, ਕਦੋਂ ਕੀ ਕਰਨ, ਜਿਹੜਾ ਕੰਮ ਕਰਨਾ ਚਾਹੁੰਦੇ ਅਸੀਂ, ਉਹਨਾਂ ਨੇ ਸਾਡੀ ਰੁਕਾਵਟਾਂ ਪੈਂਦੀ ਹੈ ਤੇ ਉਹ ਇੱਕ ਸ਼ਖਸੀ ਹੈ, ਉਹ ਗੱਲ ਵੱਖਰੀ ਹੈ।
ਠੀਕ
ਸਾਡੇ ਸਾਡੇ ਉੱਥੋਂ ਪਰ ਸਿਮਰਨ ਸਿੰਘ ਜੀ ਨੇ ਜਿੰਨਾ ਆਰਡਰ ਜੋ ਵੀ ਕੁਝ ਹੋਏਗਾ ਅਸੀਂ ਕਰਾਂਗੇ, ਸੇਵਾ ਕਰਦੇ ਪਏ ਹਾਂ ਔਰ ਅੱਗੇ ਵੀ ਕਰਦੇ।
ਕਿ ਮੈਂ ਤੁਹਾਨੂੰ ਦੱਸਿਆ ਸੀ ਕਿ ਅਸੀਂ ਅੱਜ ਨਡਾਲੇ ਦੇ ਵਿੱਚ ਜਿਹੜਾ ਨਵਾਂ ਮੁਹੱਲਾ ਕਲੀਨਿਕ ਜਿਹੜਾ ਪੰਜਾਬ ਸਰਕਾਰ ਵੱਲੋਂ ਜਿਹੜਾ ਖੋਲ੍ਹਿਆ ਗਿਆ, ਤੁਸੀਂ ਦੇਖ ਸਕਦੇ ਹੋ। ਸੁੱਖ ਸਹੂਲਤਾਂ ਦੀ ਆਪਾਂ ਗੱਲ ਕਰੀਏ, ਅੰਦਰ ਤੁਸੀਂ ਸੁੱਖ ਸਹੂਲਤਾਂ ਦੇ ਸਕਦੇ ਹੋ। ਅੰਦਰ ਦੀ ਬਿਲਡਿੰਗ ਦੀ ਆਪਾਂ ਤਾਂ ਗੱਲ ਕਰੀਏ, ਅੰਦਰ ਤੁਸੀਂ ਬਿਲਡਿੰਗ ਦੇ ਸਕਦੇ ਹੋ। ਇਹਦਾ ਵੀ ਜਿਹੜਾ ਖਾਸ ਜਿਹੜਾ ਜਿਹੜਾ ਲੋਕਾਂ ਨੂੰ ਲੈ ਕੇ ਜਿਹੜਾ ਖਾਸ ਜਿਹੜਾ ਪ੍ਰਬੰਧ ਜਿਹੜਾ ਕੀਤਾ ਗਿਆ ਵਾ। ਆਪਾਂ ਬੀਬੀਆਂ ਨਾਲ ਗੱਲਬਾਤ। ਭੈਣ ਜੀ ਸਤਿ ਸ੍ਰੀ ਅਕਾਲ ਜੀ, ਕਿੱਥੋਂ ਆਏ, ਕੀ ਨਾਂ ਤੁਹਾਡਾ?
ਸਤਿ ਸ਼੍ਰੀ ਅਕਾਲ। ਮੁੱਦੋਵਾਲੋਂ ਆਏ ਹਾਂ।
ਅੱਛਾ, ਮੁੱਦੋਵਾਲ ਤੋਂ ਆਏ ਤੇ ਦਵਾਈ ਲੈਣ ਆਏ?
ਹਾਂਜੀ।
ਅੱਛਾ, ਪੰਜਾਬ ਸਰਕਾਰ ਨੇ ਜਿਹੜਾ ਐਡਾ ਵੱਡਾ ਉਪਰਾਲਾ ਕੀਤਾ, ਮੁਹੱਲਾ ਕਲੀਨਿਕ ਖੋਲ੍ਹਿਆ, ਉਹਨਾਂ ਨੂੰ ਕਹਿਣਾ ਚਾਹੋਗੇ, ਧੰਨਵਾਦ ਕਰਨਾ ਚਾਹੋਗੇ?
ਹਾਂਜੀ ਹਾਂਜੀ, ਬਹੁਤ ਬਹੁਤ ਧੰਨਵਾਦ ਉਹਨਾਂ ਦਾ।
ਸੁੱਖ ਸਹੂਲਤਾਂ ਮਿਲਦੀਆਂ ਪਈਆਂ, ਦਵਾਈ ਦਵਾਈ ਮਿਲਦੀ ਵੀ ਹੈ?
ਹਾਂਜੀ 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 ਹਾਂਜੀ, ਮਿਲਦੀ ਦਵਾਈ।
ਅੱਛਾ ਅੱਛਾ, ਠੀਕ ਹੈ ਜੀ।
ਹਾਂਜੀ ਹਾਂਜੀ ਹਾਂਜੀ, ਮੁੱਦੋਵਾਲ ਤੋਂ।
ਮੁੱਦੋਵਾਲ ਤੋਂ ਆਏ, ਪਹਿਲੀ ਵਾਰ ਆਏ ਕਿ ਪਹਿਲਾਂ ਵੀ ਆਏ?
ਹਾਂਜੀ, ਐਤਕੀ ਪਹਿਲੀ ਵਾਰੀ ਆਈ, ਮੇਰੇ ਨਾਲ ਦੀਆਂ ਅੱਗੇ ਵੀ ਆਉਂਦੀਆਂ ਇਹ ਵੀ ਜਿਹੜੀਆਂ ਅੱਗੇ।
ਅੱਛਾ, ਨਾਲ ਤੁਸੀਂ ਵੀ ਆਏ। ਹਾਂਜੀ ਭੈਣ ਜੀ ਸਤਿ ਸ੍ਰੀ ਅਕਾਲ ਜੀ, ਕਿੱਦਾਂ ਦੀ ਲੱਗੀ ਪੰਜਾਬ ਸਰਕਾਰ ਵੱਲੋਂ ਜਿਹੜੀ ਇਹ ਮੁਹਿੰਮ ਸ਼ੁਰੂ ਕੀਤੀ ਹੈ ਮੁਹੱਲਾ ਕਲੀਨਿਕ ਦੀ, ਕਿੱਦਾਂ ਦੀ?
ਸਤਿ ਸ਼੍ਰੀ ਅਕਾਲ ਜੀ। ਬਹੁਤ ਵਧੀਆ ਆ ਕੰਮ ਚੱਲ ਰਿਹਾ ਆ। ਮੈਂ ਤਿੰਨ ਚਾਰ ਵਾਰੀ ਆ ਚੁੱਕੀ ਹਾਂ, ਬਹੁਤ ਵਧੀਆ ਦਵਾਈ ਮਿਲ ਰਹੀ ਆ, ਅੱਛੀ ਸਹੂਲਤ ਆ।
ਦਵਾਈ ਸਾਰੀ ਵਧੀਆ ਮਿਲਦੀ?
ਹਾਂਜੀ, ਬਹੁਤ ਵਧੀਆ ਮਿਲਦੀ ਪਈ।
ਠੀਕ ਹੈ। ਦੂਜੀ ਵਾਰੀ ਆਏ ਤੁਸੀਂ?
ਮੇਰੇ ਹਾਂਜੀ, ਮੇਰੇ ਬਹੁਤ ਪੁਰਾਣੀ ਅਲਰਜੀ ਸੀ, ਮੇਰੀ ਅਲਰਜੀ ਨੂੰ ਆਰਾਮ ਆ ਗਿਆ। ਕਹਿੰਦੇ ਦੋ ਮਹੀਨੇ ਦਵਾਈ ਖਾਣੀ ਪੈਣੀ, ਮੈਂ ਕਿਹਾ ਕੋਈ ਨਹੀਂ, ਬਲਕਿ ਬਿਲਕੁਲ ਸਹੀ ਆ ਮੈਂ।
ਜੇ ਟੈਸਟਾਂ ਦੀ ਆਪਾਂ ਗੱਲ ਕਰੀਏ, ਬਾਹਰੋਂ ਟੈਸਟ ਕਹਿੰਦੇ ਪੰਦਰਾਂ ਪੰਦਰਾਂ ਦੋ ਦੋ ਹਜ਼ਾਰ ਦੇ ਹੁੰਦੇ, ਹੁਣ ਇੱਥੇ ਤੁਹਾਡੇ ਟੈਸਟ ਵੀ ਫ੍ਰੀ ਹੁੰਦੇ ਆ?
ਹਾਂਜੀ, ਸਿੰਪਲ ਉਹਨਾਂ ਨੇ ਲਿਆ ਸੀ, ਫਰੀ ਲਿਆ ਸੀਗਾ।
ਅੱਛਾ ਅੱਛਾ।
ਹਾਂਜੀ।
ਜੇ ਬਾਹਰ ਦੀ ਗੱਲ ਕਰੀਏ, ਗਰੀਬ ਬੰਦਾ ਜਿਹੜਾ ਕੋਈ ਦਿਹਾੜੀਦਾਰ ਬੰਦਾ ਕਿੱਦਾਂ ਟੈਸਟ ਕਰਾ ਸਕਦਾ, ਤੁਹਾਨੂੰ ਵੀ ਪਤਾ ਹਨਾ, ਇੱਥੇ ਫ੍ਰੀ ਹੁੰਦੇ ਸਾਰੇ।
ਹਾਂਜੀ, ਬਹੁਤ ਬਾ ਹਾਂਜੀ ਹਾਂਜੀ, ਬਹੁਤ ਸੋਹਣੀ ਸਹੂਲਤ ਦਿੱਤੀ ਹੈ। ਅੱਗੇ ਵੀ ਕਈ ਪਾਰਟੀਆਂ ਆਈਆਂ ਸੀ, ਕਿਸੇ ਨੇ ਇੱਦਾਂ ਦੀ ਸਹੂਲਤ ਨਹੀਂ ਦਿੱਤੀ ਸੀਗੀ ਜਿਹੜੀ ਇਸ ਇਹ ਪਾਰਟੀ ਆਈ, ਇਹਨਾਂ ਨੇ ਬਹੁਤ ਸਹੂਲਤ ਦਿੱਤੀ ਹੋਈ ਗਰੀਬਾਂ।
ਗਾਂਹ ਫਿਰ ਆਮ ਆਦਮੀ ਪਾਰਟੀ ਦੇ ਨਾਲ ਜੁੜੋਗੇ?
ਹਾਂਜੀ ਹਾਂਜੀ, ਬਿਲਕੁਲ ਜੀ।
ਅੱਗੇ ਵੀ ਜੁੜੇ ਹੋਏ ਆ।
ਅੱਛਾ ਅੱਛਾ ਅੱਛਾ। ਕੀ ਕਹਿਣਾ ਚਾਹੋਗੇ, ਸੁੱਖ ਸਹੂਲਤਾਂ ਦੇ ਰਹੇ ਨੇ ਆਮ ਆਦਮੀ ਪਾਰਟੀ?
ਬਹੁਤ ਵਧੀਆ ਕਰ ਰਹੀ ਜੋ ਕਰ ਰਹੀ ਆ।
ਅੱਛਾ ਜੀ,
ਅੱਗੇ ਵੀ ਇੰਨੀਆਂ ਪਾਰਟੀਆਂ ਆਈਆਂ, ਉਹਨਾਂ ਨੇ ਤਾਂ ਇਹ ਕੁਛ ਕੀਤਾ ਨੀ ਗਾ।
ਮੈਂ ਸੋਚਿਆ ਨਹੀਂ ਇਹਨਾਂ ਲੋਕਾਂ ਦਾ, ਪਰ ਜਿਹੜਾ ਆਮ ਆਦਮੀ ਪਾਰਟੀ ਨੇ ਕੰਮ ਕੀਤਾ ਵਧੀਆ ਕੀਤਾ।
ਸੋਚਿਆ ਨੀ ਨਾ। ਹਾਂਜੀ, ਬਹੁਤ ਵਧੀਆ ਕੀਤਾ।
ਤੁਸੀਂ ਦਵਾਈ ਲੈਣ ਆਏ?
ਹਾਂਜੀ, ਅਸੀਂ ਦਵਾਈ
ਕਾਹਦੀ ਦਵਾਈ ਲੈਣ ਕਿ ਜਾਂ ਕਿੱਥੋਂ ਆਏ?
ਅਸੀਂ ਆਏ ਮੁੱਦੋਵਾਲੋਂ।
ਮੁੱਦੋਵਾਲ ਤੋਂ ਆਏ? ਸਾਰੇ ਮੁੱਦੋਵਾਲ ਤੋਂ ਆਏ?
ਮੁੱਦੋਵਾਲ ਤੋਂ ਆਏ ਸਾਰੇ।
ਅੱਛਾ ਅੱਛਾ। ਇੱਥੇ ਡਾਕਟਰੀ ਫੈਸਿਲਿਟੀ ਤੁਹਾਨੂੰ ਵਧੀਆ ਲੱਗੀ?
ਹਾਂਜੀ, ਬਹੁਤ ਵਧੀਆ ਲੱਗੀ।
ਪੰਜਾਬ ਸਰਕਾਰ ਦਾ ਧੰਨਵਾਦ ਕਰਨਾ ਚਾਹੋਗੇ?
ਹਾਂਜੀ, ਧੰਨਵਾਦ, ਬਹੁਤ ਵਧੀਆ ਕੀਤਾ।
ਠੀਕ ਹੈ ਜੀ। ਵੇਖੋ ਜੀ, ਲੋਕਾਂ ਨੇ ਵੀ ਜਿਹੜਾ ਪੰਜਾਬ ਸਰਕਾਰ ਦਾ ਜਿਹੜਾ ਸਰਦਾਰ ਭਗਵੰਤ ਮਾਨ ਸਾਹਿਬ ਹੋਣਾ ਦੀ ਜਿਹੜੀ ਸੋਚ ਦਾ ਜਿਹੜਾ ਇਹ ਵਧੀਆ ਜਿਹੜਾ ਕੰਮ ਜਿਹੜਾ ਤੁਸੀਂ ਦੇ ਸਕਦੇ ਹੋ, ਪੰਜਾਬ ਸਰਕਾਰ ਦਾ ਵੀ ਜਿਹੜਾ ਧੰਨਵਾਦ ਕੀਤਾ। ਕੀ ਨਾਂ ਤੁਹਾਡਾ?
ਮਨਜਿੰਦਰ ਸਿੰਘ।
ਭਾਜੀ, ਜਿਹੜਾ ਪੰਜਾਬ ਸਰਕਾਰ ਨੇ ਏਡਾ ਵੱਡਾ ਜਿਹੜਾ ਉਪਰਾਲਾ ਖੋ ਕੀਤਾ ਤੇ ਮੁਹੱਲਾ ਕਲੀਨਿਕ ਨਡਾਲੇ ਦੇ ਵਿੱਚ ਖੋਲ੍ਹ ਚੁੱਕਾ, ਕਹਿਣਾ ਚਾਹੋਗੇ ਉਹਨਾਂ ਨੂੰ ਕੁਛ?
ਬਹੁਤ ਵਧੀਆ ਕੰਮ ਕੀਤਾ।
ਹਾਂਜੀ, ਵਧੀਆ, ਲੋਕੀ ਦੂਰ ਨੇੜਿਓਂ ਲੈਣ ਆਉਂਦੇ ਦਵਾਈ।
ਤੁਸੀਂ ਕਿੱਥੋਂ ਆਏ ਹੋ?
ਇਹ ਮਾਡਲ ਟਾਊਨ ਤੋਂ।
ਪਿੰਡ ਪਿੰਡ, ਸ਼ਹਿਰ ਸ਼ਹਿਰ ਵਿੱਚ ਜਿਹੜੇ ਮੁਹੱਲਾ ਕਲੀਨਿਕ
ਹਾਂਜੀ ਹਾਂਜੀ, ਖੋਲ੍ਹਤੇ ਖੋਲ੍ਹਤੇ। ਮੇਰੀ ਵਾਈਫ ਹੁਣ ਤਾਂ ਇੱਥੇ ਕੰਮ ਕਰਦੀ ਤਾਂ।
ਠੀਕ ਹੈ ਜੀ। ਵੇਖੋ ਜੀ, ਲੋਕਾਂ ਨੇ ਵੀ ਜਿਹੜੀ ਆ ਪੰਜਾਬ ਸਰਕਾਰ ਦੀ ਜਿਹੜੀ ਆ ਪ੍ਰਸ਼ੰਸਾ ਹੀ ਕੀਤੀ ਆ। ਤੁਸੀਂ ਦੇਖ ਸਕਦੇ ਹੋ ਸੁੱਖ ਸਹੂਲਤਾਂ ਦੀ ਜੇ ਆਪਾਂ ਗੱਲ ਕਰੀਏ, ਸੁੱਖ ਸਹੂਲਤਾਂ ਜਿਹੜੀਆਂ ਨੇ ਅੰਦਰ ਤੁਸੀਂ ਪੂਰੀਆਂ ਜਿਹੜੀਆਂ ਪੰਜਾਬ ਸਰਕਾਰ ਵੱਲੋਂ ਜਿਹੜੀਆਂ ਪ੍ਰੋਵਾਈਡ ਕੀਤੀਆਂ ਗਈਆਂ ਨੇ। ਤੁਸੀਂ ਗੱਲ, ਹਾਂਜੀ ਭੈਣ ਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਪੰਜਾਬ ਸਰਕਾਰ ਵੱਲੋਂ ਜਿਹੜਾ ਐਡਾ ਵੱਡਾ ਉਪਰਾਲਾ ਕਰਕੇ ਜਿਹੜਾ ਮੁਹੱਲਾ ਕਲੀਨਿਕ ਖੋਲ੍ਹਿਆ ਗਿਆ, ਇੱਥੇ ਕਹਿਣਾ ਚਾਹੋਗੇ ਸਰਕਾਰ ਨੂੰ ਖਾਸ ਕਰਕੇ?
ਬਹੁਤ ਵਧੀਆ ਜੀ, ਬਹੁਤ ਧੰਨਵਾਦ ਸਰਕਾਰ।
ਮੈਂ ਇਦਾਂ ਦੇ ਜਿਹੜੇ ਮੁਹੱਲਾ ਕਲੀਨਿਕ ਜਿਹੜੇ ਖੁੱਲ੍ਹਣੇ ਚਾਹੀਦੇ ਪਿੰਡ ਪਿੰਡ, ਸ਼ਹਿਰ ਸ਼ਹਿਰ ਦੇ ਵਿੱਚ, ਉੱਦਾਂ ਤੇ ਖੋਲ੍ਹ ਹੀ ਦਿੱਤੇ ਆ ਪੰਜਾਬ ਸਰਕਾਰ ਵੱਲੋਂ।
ਹਾਂਜੀ, ਖੁੱਲ੍ਹਣੇ ਚਾਹੀਦੇ ਆ।
ਕੀ ਨਾਂ, ਕਿੱਥੋਂ ਆਏ ਹੋ?
ਨਡਾਲੇ ਤੋਂ ਆਏ ਪਿਆ।
ਮੁਹੱਲਾ ਕਲੀਨਿਕ ਪੰਜਾਬ ਸਰਕਾਰ ਨੇ ਖੋਲ੍ਹਤਾ ਨਡਾਲੇ ਦੇ ਵਿੱਚ, ਕੀ ਕਹਿਣਾ ਚਾਹੋਗੇ?
ਠੀਕ ਆ, ਠੀਕ ਆ।
ਵਧੀਆ ਕੀਤਾ ਕੰਮ?
ਵਧੀਆ।
ਇਦਾਂ ਦੀਆਂ ਸੁੱਖ ਸਹੂਲਤਾਂ ਮਿਲਣੀਆਂ ਚਾਹੀਦੀਆਂ।
ਆਹੋ ਜੀ, ਮਿਲਣ ਤਾਂ ਚੰਗਾ ਹੀ ਆ ਮਿਲਣੀ।
ਜੇ ਟੈਸਟਾਂ ਦੀ ਆਪਾਂ ਗੱਲ ਕਰੀਏ, ਪੰਦਰਾਂ ਪੰਦਰਾਂ ਦੋ ਦੋ ਹਜ਼ਾਰ ਰੁਪਈਆ ਲੱਗਦਾ ਬਾਹਰ ਟੈਸਟਾਂ ਦਾ, ਇੱਥੇ ਤੁਹਾਡੇ ਫ੍ਰੀ ਟੈਸਟ ਹੁੰਦੇ ਆ।
ਚਲੋ।
ਵਧੀਆ।
ਵਧੀਆ, ਵਧੀਆ।
ਠੀਕ ਹੈ ਜੀ।